ਤੇ ਇਹ NSA preventive custody, ਜਿਹਦੇ ਵਿੱਚ ਤੁਸੀਂ ਕੋਰਟ ਨੂੰ ਨਹੀਂ ਅਪਰੋਚ ਕਰ ਸਕਦੇ, ਸਾਲ ਸਾਲ 2 ਸਾਲ ਕਾਲਾ ਪਾਣੀ ਤੁਹਾਨੂੰ ਭੁਗਤਣਾ ਪੈਂਦਾ। It is not, ਇਹ ਡੈਮੋਕ੍ਰੈਟਿਕ ਟ੍ਰੈਡੀਸ਼ਨ 'ਚ ਹੈ ਹੀ ਨਹੀਂ ਹੈ। ਰੂਲ ਆਫ ਲਾਅ ਦੇ ਅਧੀਨ ਇਹ ਸਹੀ ਕਾਨੂੰਨ ਹੀ ਨਹੀਂ ਹੈ।
ਉਹ ਜੇ ਤੁਸੀਂ ਗੱਲ ਕੀਤੀ, ਉਹ ਕਹਿੰਦੇ NSA ਦੀ ਜਿਹੜੀ ਗੱਲ ਕੀਤੀ, ਉੱਥੇ ਤਾਂ ਮੌਜਾਂ ਹੀ ਆ, ਕਹਿੰਦੇ ਮੈਨੂੰ ਭੇਜ ਦਿਓ, ਉੱਥੇ ਕਿਹੜੀ ਗੱਲ ਆ।
ਮੇਰਾ ਖਿਆਲ ਵਲਟੋਹਾ ਸਾਹਿਬ ਦਾ ਥੋੜ੍ਹਾ ਜਿਹਾ ਨਾ ਉੱਤੇ ਹੌਲਾ ਹੀ ਹੈ ਜੀ। ਹੁਣ ਮੈਂ ਇਸ ਤੋਂ ਵੱਧ ਨਹੀਂ ਮੈਂ ਕਹਿਣਾ ਹੈਗਾ।
ਪੰਥ ਦੀਆਂ ਗੱਲਾਂ ਤੇ ਮੈਂ ਵੀ ਕਰਦਾ, ਪੰਥਕ ਤੇ ਮੈਂ ਵੀ ਆ, ਤੇ ਫਿਰ ਕੀ ਲੱਗਦਾ ਇੱਕ ਦੋ ਚਿਹਰੇ ਉੱਥੇ ਪੰਥਕ ਹੋ ਜਾਣ?
ਨਹੀਂ, ਦੇਖੋ ਜੀ, ਤੁਸੀਂ ਮਖੌਲ ਕਰਦੇ ਹੋ। ਜਿਹੜੇ ਬੰਦੇ ਨੇ ਬਾਦਲ ਸਾਹਿਬ ਦੇ ਪ੍ਰਸ਼ਾਦੇ ਛਕੇ ਹੋਣ, ਮੁੜ ਕੇ DGP Saini ਨਾਲ ਪੱਕਾ ਰਿਹਾ ਹੋਏ, ਸਾਰਾ ਰਾਜ ਭਾਗ ਭੁਗਤ ਕੇ ਉੱਥੇ ਭਿੱਖੀਵਿੰਡ 'ਚ ਪ੍ਰਧਾਨ ਸਾਹਿਬ ਗਏ ਸੀ ਇੱਕ ਵਾਰੀ, ਪੰਡਤ ਉੱਥੇ ਬੈਠੇ ਬੇਬਸ ਹੋਏ ਹੋਏ ਸੀਗੇ, ਕਿਉਂਕਿ ਉਹਨਾਂ ਦਾ ਜਿਹੜਾ ਮੰਦਿਰ ਸੀ ਉਸ ਤੋਂ ਮੂਰਤੀਆਂ ਸੁੱਟ ਕੇ ਟੋਭੇ 'ਚ ਵਲਟੋਹੇ ਨੇ ਉਹ ਵੀ ਕਬਜ਼ਾ ਕਰ ਲਿਆ ਸੀਗਾ ਮੰਦਿਰ, ਤੇ ਪ੍ਰਧਾਨ ਸਾਹਿਬ ਨੇ ਖੜ੍ਹ ਕੇ ਫਿਰ ਉਹ ਮੂਰਤੀਆਂ ਕਢਾਈਆਂ, ਉਹਨਾਂ ਨੇ ਦੁੱਧ ਨਾਲ ਧੋ ਕੇ ਮੁੜ ਕੇ ਮੰਦਿਰ ਬਣਾਇਆ। ਇਹਦੀਆਂ ਕੁਰਬਾਨੀਆਂ ਤਾਂ ਬਹੁਤ ਸਿਰੇ ਦੀਆਂ ਜੀ। ਇਹ ਬੰਦਾ ਪਤਾ ਨਹੀਂ ਕਿਹੜੇ ਧੁੰਦ 'ਚ ਰਹਿੰਦਾ ਹੈਗਾ। ਮੈਨੂੰ ਸ਼ੱਕ ਹੈ ਕਿਤੇ ਜਿਹੜਾ ਯੂਥ 'ਚ ਜਾਂ ਨਸ਼ਾ ਵਗਦਾ ਕਿਤੇ ਇਹਨੂੰ ਨਾ ਪਹੁੰਚ ਗਿਆ ਹੋਏ, ਇਹੋ ਜਿਹੀਆਂ ਗੱਲਾਂ ਕਰੀਆਂ ਜਾਂਦਾ ਇਹ।
ਚੈਲੰਜ ਵੀ ਕਰਤਾ ਮੈਂ, ਕਹਿੰਦੇ ਪਰਿਵਾਰ ਚਾਹਵੇ ਤੇ ਮੇਰੇ ਨਾਲ ਆਣ ਕੇ ਗੱਲਬਾਤ ਕਰੇ, ਜੇ ਮੈਂ ਹਾਰ ਗਿਆ ਤਾਂ ਸੀਟ ਛੱਡ ਜੂ ਕਹਿੰਦੇ।
ਉਹ ਭਰਾਵਾ, ਤੈਨੂੰ DGP Saini ਨੇ ਹੱਥ ਗੋਦੀ ਲਿੱਤਾ ਹੋਇਆ ਹੈ, ਤੂੰ ਸਰਕਾਰਾਂ ਭੁਗਤਾਈਆਂ ਹੋਈਆਂ, ਮੌਜਾਂ ਕੀਤੀਆਂ, ਐਸ਼ਾਂ ਕੀਤੀਆਂ, ਹੁਣ ਤਾਂ ਸ਼ਰਮ ਕਰ ਲੈ।
ਕੀ ਲੱਗਦਾ ਸੀ ਤੁਹਾਨੂੰ, ਸੀਟ ਛੱਡ ਦੇਣੀ ਚਾਹੀਦੀ ਸੀ ਅਕਾਲੀ ਦਲ ਨੂੰ ਖਡੂਰ ਸਾਹਿਬ ਵਾਲੀ?
ਉਹ ਤਾਂ ਪਹਿਲਾਂ ਹੀ ਕਹਿ ਰਹੇ ਸੀ ਕਿ ਅਸੀਂ ਛੱਡ ਦਾਂਗੇ, ਪਰ ਹੁਣ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਹੈਗਾ, ਇਹਨਾਂ ਦਾ ਮਨ ਤਬਦੀਲ ਕਿਵੇਂ ਹੋ ਗਿਆ।
ਕਿਉਂਕਿ ਪਹਿਲਾਂ ਲੜਾਈ ਵੀ ਬੜੀ ਵੱਡੇ ਪੱਧਰ ਤੇ, ਜੇ ਆਪਾਂ ਸਿਆਲਕਾ ਸਾਹਿਬ ਦੀ ਗੱਲ ਕਰੀਏ ਤਾਂ ਸਟੇਜਾਂ ਸਾਂਝੀਆਂ ਹੋਈਆਂ, 17 ਤਰੀਕ ਨੂੰ ਵੱਡਾ ਇਕੱਠ ਸੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਕੀਤਾ ਗਿਆ ਸੀ, ਉੱਥੇ ਸਿਆਲਕਾ ਸਾਹਿਬ ਵੀ ਉੱਥੇ, ਜੇ ਆਪਾਂ ਅਕਾਲ ਤਖਤ ਸਾਹਿਬ ਤੋਂ ਗੱਲ ਕਰੀਏ ਉੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਪਹੁੰਚੇ ਸੀ, ਵੱਡੀਆਂ ਗੱਲਾਂ ਬਾਤਾਂ ਵਕੀਲ ਸਾਹਿਬਾਨ ਤੱਕ ਦਿੱਤੀ ਗਈਆਂ, ਪਰ ਉਹ ਤੋਂ ਬਾਅਦ ਦੇ ਵਿੱਚ ਅਚਾਨਕ ਬਦਲਾਅ ਆ ਜਾਣਾ, ਇਹਨੂੰ ਕਿਵੇਂ ਵੇਖਦੇ ਹੋ?
ਜਦ ਪ੍ਰਧਾਨ ਸਾਹਿਬ ਹੁਣ ਸੰਗਰੂਰ 'ਚ ਚੋਣ ਲੜ ਰਹੇ ਸੀ, ਉੱਥੇ ਪਟਿਆਲੇ ਤੋਂ ਚੱਕ ਕੇ ਕੈਂਡੀਡੇਟ ਉੱਥੇ ਥੋਪਤਾ, ਕਹਿੰਦੇ ਕਿ ਤੁਸੀਂ ਹੁਣ ਬਹਿ ਜਾਓ। ਇਹ ਤਾਂ ਆਪਣੀ ਜੱਦੀ ਜਾਇਦਾਦ ਬਣਾਈ ਬੈਠੀ ਆ ਅਕਾਲੀ ਦਲ।
ਪਿਛਲੀ ਵਾਰ ਵੀ ਘਰਾਂ 'ਚ ਗਏ ਸੀ, ਬਾਦਲ ਸਾਹਿਬ ਦੀ ਤੇ ਮਾਨ ਸਾਹਿਬ ਦੀ ਫੋਟੋ ਵਾਇਰਲ ਹੋਈ ਸੀ, ਜਦੋਂ ਪਿਛਲੀ ਮਨਾਉਣ ਖਾਤਰ ਗਏ ਸੀ ਤੁਹਾਨੂੰ ਉਦੋਂ।
ਉਹੀ ਮੈਂ ਕਹਿ ਰਿਹਾ, ਇਹ ਤਾਂ ਹੁਣ ਪਤਾ ਨਹੀਂ ਕਿਹੜੀ ਧੁੰਦ 'ਚ ਫਿਰਦੇ ਆ ਵਲਟੋਹਾ ਸਾਹਿਬ ਤੇ ਬਾਬਾ ਸੁਖਬੀਰ ਸਿੰਘ ਬਾਦਲ ਜੀ। ਇਹ ਮੇਰਾ ਖਿਆਲ ਜਿਹੜਾ ਨਸ਼ਾ ਇਹਨਾਂ ਨੇ ਨਦੀ ਬਹਾਤੀ ਹੈ, ਉਸ 'ਚੋਂ ਥੋੜ੍ਹਾ ਥੋੜ੍ਹਾ ਪਾਣੀ ਪੀਂਦੇ ਹੋਣੇ ਆ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ।